ਕਿ ਸਭ ਤੋਂ ਵੱਡੀ ਤਿਤਲੀ ਬਾਜ਼ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵਿਧਾਨ ਸਭਾ ਦੇ ਵਿੱਚ ਉਂਗਲੀਆਂ ਕਰ ਕਰਕੇ ਓਪੋਜੀਸ਼ਨਸ ਨੂੰ ਇਹ ਕਹਿੰਦੇ ਥੱਕਦੇ ਨਹੀਂ ਸੀ ਕਿ ਇਹ ਤਿਤਲੀਆਂ ਨੇ, ਇਹ ਕਦੀ ਇਸ ਡਾਲ ਤੇ ਤੇ ਜਾਂ ਕਦੀ ਉਸ ਡਾਲ ਤੇ। ਲੇਕਿਨ ਅੱਜ ਭਗਵੰਤ ਮਾਨ ਜੀ, ਤੁਹਾਡੇ ਕੋਲ ਤਿਤਲੀਆਂ ਤਾਂ ਕੀ, ਤਮੂੜੀਆਂ ਹੀ ਸਾਰੇ ਪਾਸੇ ਨਜ਼ਰ ਆਉਂਦੀਆਂ ਨੇ, ਕਿਉਂਕਿ ਅੱਜ ਵੀ ਤੁਸੀਂ ਇਹ ਸਮਝਦੇ ਹੋ ਕਿ congress ਪਾਰਟੀ ਦੇ ਵਿੱਚ ਜੋ ਵਰਕਰਸ ਨੇ, ਉਹ ਵਾਕਈ ਕਾਬਿਲੇ ਤਾਰੀਫ ਨੇ। ਕੁਝ ਦਿਨ ਪਹਿਲਾਂ ਵਿਧਾਨ ਸਭਾ ਸੈਸ਼ਨਸ ਦੇ ਦੌਰਾਨ ਤੁਸੀਂ ਸਿਰ ਤੇ ਪੰਡ ਚੁੱਕ ਕੇ ਖੜੇ ਸੀਗੇ, ਜਿੱਥੇ ਤੁਸੀਂ ਸਾਫ਼ ਇਹ ਦੱਸਿਆ ਕਿ ਪੰਜਾਬ ਸਰਕਾਰ ਦੇ ਉੱਤੇ ਜੋ ਪੰਜਾਬ ਤੇ ਕਰਜ਼ਾ ਚੜ੍ਹ ਚੁੱਕਿਆ, ਇਹ ਬੋਝ ਉਤਾਰਾਂਗੇ ਕਿਵੇਂ? ਤੁਹਾਡੇ ਹੱਥਾਂ ਦੇ ਵਿੱਚ ਅਸੀਂ ਸੰਗਲੀਆਂ ਤੱਕ ਦੇਖੀਆਂ। ਸ਼ਾਇਦ ਜਿਹੜੀ ਸੰਗਲੀ ਤੁਸੀਂ ਵਿਧਾਨ ਸਭਾ ਦੇ ਵਿੱਚ ਲੈ ਕੇ ਉਤਰੇ ਸੀ, ਅੱਜ ਉਹੀ ਸੰਗਲੀ ਤੁਹਾਡੀ ਆਮ ਆਦਮੀ ਪਾਰਟੀ ਨੇ ਤੁਹਾਡੇ ਗਲੇ ਦੇ ਵਿੱਚ ਪਾ ਦਿੱਤੀ ਹੈ। ਹੁਣ ਤੁਸੀਂ ਦੱਸੋ ਭਗਵੰਤ ਮਾਨ ਜੀ, ਇਹ ਤਿਤਲੀਆਂ ਦੀਆਂ ਗੱਲਾਂ ਜਿਹੜੀਆਂ ਤੁਸੀਂ ਵਿਧਾਨ ਸਭਾ ਦੇ ਵਿੱਚ ਕੀਤੀਆਂ ਸੀ, ਕਿਆ ਤੁਸੀਂ ਇਹ ਤਿਤਲੀਆਂ ਹੁਣ ਆਪਣੇ ਛੱਤੇ ਦੇ ਉੱਤੇ ਬਿਠਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਇਹ ਤਿਤਲੀਆਂ ਹੁਣ ਕੀ ਬਣ ਜਾਣਗੀਆਂ? ਜਿਨ੍ਹਾਂ ਨੇ ਤੁਹਾਡੇ ਹੀ ਅਗੇਂਸਟ ਇੰਨੇ ਸਵਾਲ ਚੱਕੇ, ਪੰਡਾਂ ਚੱਕ ਚੱਕ ਕੇ ਬਾਹਰ ਪ੍ਰਦਰਸ਼ਨ ਤੱਕ ਕੀਤੇ, ਅੱਜ ਤੁਸੀਂ ਕੀ ਕਹਿ ਕੇ ਇਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਾ ਰਹੇ ਹੋ? ਕਿ ਕਿਸੇ ਤਰ੍ਹਾਂ ਨੂੰ ਕਿਸੇ ਨੂੰ ਲਾਲਚ ਦੇਣਾ, ਕਿਸੇ ਨੂੰ ਡਰਾ ਧਮਕਾ ਕੇ ਆਪਣੀ ਪਾਰਟੀ 'ਚ ਜੁਆਇਨ ਕਰਾਉਣਾ ਕੋਈ ਸਿੱਖਣਾ ਚਾਹੇ ਤੇ ਭਗਵੰਤ ਮਾਨ ਜੀ ਕੋਲੋਂ ਸਿੱਖਿਆ ਜਾ ਸਕਦਾ। ਅੱਜ ਗੱਲ ਕਰਾਂਗੇ ਅਸੀਂ congress ਪਾਰਟੀ ਦੇ MLA ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ। ਮਾਫ ਕਰਨਾ, ਇਹ ਹੁਣ congress ਦੇ MLA ਨਹੀਂ ਰਹੇ, ਇਹਨਾਂ ਨੂੰ ਮੈਂ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਕਹਿਣਾ ਇਹ ਜ਼ਿਆਦਾ ਵਧੀਆ ਸਮਝਾਂਗੀ। ਮੈਂ ਹੈਰਾਨ ਹੋ ਰਹੀ ਹਾਂ ਇਹ ਗੱਲ ਸੁਣ ਕੇ ਕਿ ਜਿਨ੍ਹਾਂ ਨੂੰ congress ਪਾਰਟੀ ਨੇ ਐਨੇ ਅਹੁਦਿਆਂ ਨਾਲ ਨਵਾਜ਼ਿਆ, 2011 ਦੇ ਵਿੱਚ ਤੁਸੀਂ congress ਪਾਰਟੀ ਨੂੰ ਜੁਆਇਨ ਕੀਤਾ, 2012 ਦੇ ਵਿੱਚ ਤੁਹਾਨੂੰ MLA ਦੀ ਟਿਕਟ ਨਾਲ ਨਵਾਜ਼ਿਆ, 2017 ਦੇ ਵਿੱਚ ਤੁਹਾਨੂੰ MLA ਦੀ ਟਿਕਟ ਨਾਲ ਨਵਾਜ਼ਿਆ, ਤੁਸੀਂ MLA ਬਣੇ, 2019 ਦੇ ਵਿੱਚ ਤੁਹਾਨੂੰ ਐਮਪੀ ਦੀ ਟਿਕਟ ਤੱਕ ਦਿੱਤੀ ਗਈ, 2022 ਦੇ ਵਿੱਚ ਦੁਬਾਰਾ ਤੋਂ ਤੁਹਾਨੂੰ congress ਪਾਰਟੀ ਨੇ MLA ਦੀ ਟਿਕਟ ਨਾਲ ਨਵਾਜ਼ਿਆ, ਤੁਸੀਂ ਜਿੱਤੇ, congress ਪਾਰਟੀ ਦੇ ਚੋਣ ਨਿਸ਼ਾਨ ਨਾਲ ਜਿੱਤੇ। congress ਪਾਰਟੀ ਨੇ ਤੁਹਾਨੂੰ ਐਸਸੀ ਕਮਿਊਨਿਟੀ ਦੇ ਪੰਜਾਬ ਦਾ ਪ੍ਰਧਾਨ ਤੱਕ ਲਗਾਇਆ। ਤੁਹਾਨੂੰ congress ਪਾਰਟੀ ਨੇ 2022 ਤੋਂ ਬਾਅਦ ਡਿਪਟੀ LOP leader ਤੱਕ ਬਣਾਇਆ ਔਰ ਅੱਜ ਤੁਸੀਂ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਝੋਲੀ ਦੇ ਵਿੱਚ ਜਾ ਕੇ ਬਹਿ ਬੈਠੇ। ਤੁਹਾਡੇ ਜੈਸੇ ਲੀਡਰ ਕੀ ਛਾਪ ਛੱਡ ਕੇ ਜਾਣਗੇ ਆਪਣੇ ਹਲਕੇ ਦੇ ਵਰਕਰਾਂ ਦੇ ਉੱਤੇ, ਜਿਨ੍ਹਾਂ ਨੇ ਤੁਹਾਡੇ ਪਿੱਛੇ ਓਪੋਜੀਸ਼ਨ ਪਾਰਟੀਆਂ ਦੇ ਨਾਲ ਐਨੇ ਤੰਜ ਕੱਸੇ ਹੋਣਗੇ ਕਿ ਤੁਹਾਡੇ ਪਿੱਛੇ ਉਹਨਾਂ ਨੇ ਇਲੈਕਸ਼ਨ ਲੜੇ, ਤੁਹਾਨੂੰ ਜਿਤਾਇਆ, ਤੁਹਾਡਾ ਇੱਕ ਰੁਤਬਾ ਕ੍ਰੀਏਟ ਕੀਤਾ ਚੱਬੇਵਾਲ ਹਲਕੇ ਦੇ ਵਿੱਚ। ਬਟ ਅੱਜ ਤੁਸੀਂ ਉਹਨਾਂ ਸਾਰਿਆਂ ਨੂੰ ਛੱਡ ਕੇ ਇੱਕ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਚਲੇ ਗਏ। ਕੁਝ ਦਿਨ ਪਹਿਲਾਂ ਵਿਧਾਨ ਸਭਾ ਸੈਸ਼ਨਸ ਦੇ ਦੌਰਾਨ ਤੁਸੀਂ ਸਿਰ ਤੇ ਪੰਡ ਚੁੱਕ ਕੇ ਖੜੇ ਸੀਗੇ, ਜਿੱਥੇ ਤੁਸੀਂ ਸਾਫ਼ ਇਹ ਦੱਸਿਆ ਕਿ ਪੰਜਾਬ ਸਰਕਾਰ ਦੇ ਉੱਤੇ ਜੋ ਪੰਜਾਬ ਤੇ ਕਰਜ਼ਾ ਚੜ੍ਹ ਚੁੱਕਿਆ, ਇਹ ਬੋਝ ਉਤਾਰਾਂਗੇ ਕਿਵੇਂ?
76,000 ਕਰੋੜ ਤੋਂ ਜ਼ਿਆਦਾ ਦਾ ਕਰਜ਼ੇ ਬਾਰੇ ਜਿਹੜੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲ ਕਰਦੇ ਸੀ ਵਿਧਾਨ ਸਭਾ ਦੇ ਵਿੱਚ, ਅੱਜ ਤੁਸੀਂ ਉਹਨਾਂ ਦੀ ਹੀ ਝੋਲੀ ਦੇ ਵਿੱਚ ਜਾ ਕੇ ਬੈਠ ਗਏ। ਤੁਹਾਡੇ ਹੱਥਾਂ ਦੇ ਵਿੱਚ ਅਸੀਂ ਸੰਗਲੀਆਂ ਤੱਕ ਦੇਖੀਆਂ, ਜਿੱਥੇ ਤੁਸੀਂ ਪੰਜਾਬ ਸਰਕਾਰ ਦੇ ਅਗੇਂਸਟ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਇਹ ਕਿਹਾ ਕਿ ਜੰਦਰਿਆਂ ਦੀ ਜਗ੍ਹਾ ਤੁਸੀਂ ਸੰਗਲੀਆਂ ਲੈ ਕੇ ਆਓ ਤਾਂ ਕਿ ਅਸੀਂ ਵੀ ਤੁਹਾਡੇ ਤੋਂ ਸਵਾਲ ਦੇ ਜਵਾਬ ਲੈ ਸਕੀਏ। ਤੁਹਾਡੇ ਫੇਸਬੁੱਕ ਤੇ ਦਿੱਤੇ ਪੋਸਟਾਂ ਤੇ ਵੀ ਅਸੀਂ ਬਾਰ-ਬਾਰ ਪੜ੍ਹ ਕੇ ਹੈਰਾਨ ਹੋ ਰਹੇ ਹਾਂ ਕਿ ਤੁਸੀਂ ਕੀ ਸੋਚ ਕੇ ਸਹੁੰ ਚੁੱਕੀ ਹੋਏਗੀ ਔਰ ਤੁਸੀਂ ਕੀ ਸੋਚ ਕੇ ਪਾਰਟੀ ਦੇ ਨਾਲ ਇਹ ਵਾਅਦਾ ਕੀਤਾ ਹੋਏਗਾ ਕਿ ਮੈਂ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗਾ, ਜ਼ਿੰਮੇਵਾਰੀ ਨਿਭਾਵਾਂਗਾ। ਤੁਹਾਨੂੰ congress ਪਾਰਟੀ ਨੇ ਲੁਧਿਆਣਾ ਲੋਕ ਸਭਾ ਕੌਂਸਲ ਦਾ ਇੰਚਾਰਜ ਤੱਕ ਲਗਾਇਆ। ਤੁਹਾਡੇ ਨਾਲ ਮੈਂ ਵੀ ਪ੍ਰੈਸ ਕਾਨਫਰੰਸਿਸ ਕੀਤੀਆਂ। ਤੁਹਾਡੀ ਇਸ ਹਰਕਤ ਨੂੰ ਦੇਖ ਕੇ ਅੱਜ ਸਾਡਾ ਦਿਲ ਵੀ ਬਹੁਤ ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਉਦਾਸ ਹੋਇਆ, ਸੋਚਿਆ ਕਿ ਤੁਹਾਡੇ ਤੋਂ ਇਹ ਚੀਜ਼ ਦੀ ਬਿਲਕੁਲ ਵੀ ਉਮੀਦ ਨਹੀਂ ਸੀ ਕੀਤੀ ਜਾ ਸਕਦੀ। ਤੁਸੀਂ ਇੱਕ ਪੜ੍ਹੇ ਲਿਖੇ, ਸੂਝਵਾਨ ਔਰ ਬਹੁਤ ਹੀ ਇੱਕ ਸੁਪੀਰੀਅਰ ਲੀਡਰ ਦੇ ਵਿੱਚ ਤੁਸੀਂ congress ਪਾਰਟੀ ਦੇ ਵਿੱਚ ਮੰਨੇ ਜਾਂਦੇ ਸੀ, ਬਟ ਤੁਹਾਡੇ ਵੱਲੋਂ ਐਸੇ ਸਟੈਪ ਲੈਣੇ ਜਿੱਥੇ ਤੁਸੀਂ ਆਮ ਲੋਕਾਂ ਦੀ ਗੱਲ ਵਿਧਾਨ ਸਭਾ ਦੇ ਵਿੱਚ ਰੱਖੀ ਸੀ, ਜਿੱਥੇ ਪੰਜਾਬ ਇੰਨਾ ਕਰਜ਼ਦਾਈ ਹੋ ਚੁੱਕਿਆ, ਅੱਜ ਉਸ ਸਰਕਾਰ ਦੇ ਤੁਸੀਂ ਅੱਜ ਗੁਣ ਗਾਣੇ ਸ਼ੁਰੂ ਕਰ ਦਿੱਤੇ। ਸ਼ਾਇਦ ਜਿਹੜੀ ਸੰਗਲੀ ਤੁਸੀਂ ਵਿਧਾਨ ਸਭਾ ਦੇ ਵਿੱਚ ਲੈ ਕੇ ਉਤਰੇ ਸੀ, ਅੱਜ ਉਹੀ ਸੰਗਲੀ ਤੁਹਾਡੀ ਆਮ ਆਦਮੀ ਪਾਰਟੀ ਨੇ ਤੁਹਾਡੇ ਗਲੇ ਦੇ ਵਿੱਚ ਪਾ ਦਿੱਤੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵਿਧਾਨ ਸਭਾ ਦੇ ਵਿੱਚ ਉਂਗਲੀਆਂ ਕਰ ਕਰਕੇ ਓਪੋਜੀਸ਼ਨਸ ਨੂੰ ਇਹ ਕਹਿੰਦੇ ਥੱਕਦੇ ਨਹੀਂ ਸੀ ਕਿ ਇਹ ਤਿਤਲੀਆਂ ਨੇ, ਇਹ ਕਦੀ ਇਸ ਡਾਲ ਤੇ ਤੇ ਜਾਂ ਕਦੀ ਉਸ ਡਾਲ ਤੇ। ਲੇਕਿਨ ਅੱਜ ਭਗਵੰਤ ਮਾਨ ਜੀ, ਤੁਹਾਡੇ ਕੋਲ ਤਿਤਲੀਆਂ ਤਾਂ ਕੀ, ਤਮੂੜੀਆਂ ਹੀ ਸਾਰੇ ਪਾਸੇ ਨਜ਼ਰ ਆਉਂਦੀਆਂ ਨੇ, ਕਿਉਂਕਿ ਅੱਜ ਵੀ ਤੁਸੀਂ ਇਹ ਸਮਝਦੇ ਹੋ ਕਿ congress ਪਾਰਟੀ ਦੇ ਵਿੱਚ ਜੋ ਵਰਕਰਸ ਨੇ ਉਹ ਵਾਕਈ ਕਾਬਿਲੇ ਤਾਰੀਫ ਨੇ, ਉਹਨਾਂ ਦੀ ਜੋ ਕਾਰਗੁਜ਼ਾਰੀ ਹੈ ਉਹ ਵਾਕਈ congress ਪਾਰਟੀ ਦੇ ਨਾਲ ਜੋ ਮਜ਼ਬੂਤ ਹੋਈ ਹੈ ਔਰ ਅੱਜ ਉਹ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਤੁਹਾਡੀ ਪਾਰਟੀ ਨੂੰ ਹੋਰ ਮਜ਼ਬੂਤੀ ਦੇਣਗੇ। ਇਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਤੁਹਾਡੀ ਪਾਰਟੀ ਦੇ ਵਿੱਚ ਤਿਤਲੀਆਂ ਕੀ, ਤਮੂੜੀਆਂ ਜ਼ਿਆਦਾ ਘੁੰਮਦੀਆਂ ਨੇ, ਜਿਨ੍ਹਾਂ ਤੇ ਤੁਹਾਨੂੰ ਇੰਨਾ ਐਤਬਾਰ ਨਹੀਂ ਰਿਹਾ, ਜਿਨ੍ਹਾਂ ਨੂੰ ਤੁਸੀਂ ਟਿਕਟਾਂ ਦੇ ਲਾਲਚ ਦੇ ਦੇ ਕੇ ਆਪਣੀ ਪਾਰਟੀਆਂ ਦੇ ਵਿੱਚ ਜੁਆਇਨ ਕਰਾ ਰਹੇ ਹੋ। ਸ਼ਾਇਦ ਹੁਣ ਤੁਸੀਂ ਦੱਸੋ ਭਗਵੰਤ ਮਾਨ ਜੀ, ਇਹ ਤਿਤਲੀਆਂ ਦੀਆਂ ਗੱਲਾਂ ਜਿਹੜੀਆਂ ਤੁਸੀਂ ਵਿਧਾਨ ਸਭਾ ਦੇ ਵਿੱਚ ਕੀਤੀਆਂ ਸੀ, ਕਿਆ ਤੁਸੀਂ ਇਹ ਤਿਤਲੀਆਂ ਹੁਣ ਆਪਣੇ ਛੱਤੇ ਦੇ ਉੱਤੇ ਬਿਠਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਇਹ ਤਿਤਲੀਆਂ ਹੁਣ ਕੀ ਬਣ ਜਾਣਗੀਆਂ, ਜਿਨ੍ਹਾਂ ਨੇ ਤੁਹਾਡੇ ਹੀ ਅਗੇਂਸਟ ਇੰਨੇ ਸਵਾਲ ਚੱਕੇ, ਪੰਡਾ ਚੱਕ ਚੱਕ ਕੇ ਬਾਹਰ ਪ੍ਰਦਰਸ਼ਨ ਤੱਕ ਕੀਤੇ, ਅੱਜ ਤੁਸੀਂ ਕੀ ਕਹਿ ਕੇ ਇਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਾ ਰਹੇ ਹੋ? ਤੁਸੀਂ ਦੂਸਰਿਆਂ ਤੇ ਸਵਾਲ ਕਰਦੇ ਹੋ, ਤੁਸੀਂ ਆਪ ਦੱਸੋ ਕਿ ਤੁਹਾਡੇ ਆਪਣੀ ਪਾਰਟੀ ਦੇ ਵਿੱਚ ਕਿੰਨੀਆਂ ਤਿਤਲੀਆਂ ਹੁਣ ਤੱਕ ਤੁਸੀਂ ਸ਼ਾਮਲ ਕਰ ਲਈਆਂ।
ਕਹਿੰਦੇ ਨੇ ਕਿ जिसके घर अपने शीशे के होते हैं, वो दूसरों के घरों पर पत्थर नहीं फेंका करते। ਅੱਜ ਉਹੀ ਮਿਸਾਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਲੋਕਾਂ ਦੇ ਸਾਹਮਣੇ ਇਹ ਸਾਬਿਤ ਕਰ ਦਿੱਤਾ ਕਿ ਸਭ ਤੋਂ ਵੱਡੀ ਤਿਤਲੀ ਬਾਜ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਕਿ ਕਿਸੇ ਤਰ੍ਹਾਂ ਨੂੰ ਕਿਸੇ ਨੂੰ ਲਾਲਚ ਦੇਣਾ, ਕਿਸੇ ਨੂੰ ਡਰਾ ਧਮਕਾ ਕੇ ਆਪਣੀ ਪਾਰਟੀ 'ਚ ਜੁਆਇਨ ਕਰਾਉਣਾ ਕੋਈ ਸਿੱਖਣਾ ਚਾਹੇ ਤੇ ਭਗਵੰਤ ਮਾਨ ਜੀ ਕੋਲੋਂ ਸਿੱਖਿਆ ਜਾ ਸਕਦਾ। ਮੈਂ ਚੱਬੇਵਾਲ ਸਾਹਿਬ ਜੀ ਨਾਲ ਕਾਫੀ ਕੰਮ ਕੀਤਾ, ਬਟ ਉਹਨਾਂ ਦੀ ਇਸ ਹਰਕਤ ਦੇ ਨਾਲ ਅਸੀਂ ਇਹ ਸੋਚ ਕੇ ਮਜਬੂਰ ਹੋ ਰਹੇ ਹਾਂ ਕਿ ਹੁਣ ਐਸੇ ਲੀਡਰਾਂ ਤੇ ਵੀ ਅਗਰ ਅਸੀਂ ਵਿਸ਼ਵਾਸ ਨਾ ਕਰ ਸਕੀਏ ਜਾਂ ਉਹ ਵੀ ਪਾਰਟੀ ਨਾਲ ਦਗਾ ਕਰਕੇ ਛੱਡ ਕੇ ਜਾਣਗੇ, ਤੇ ਕਿਹਨਾਂ ਦੇ ਉੱਤੇ ਅਸੀਂ ਲੀਡਰਾਂ ਦੇ ਉੱਤੇ ਵਿਸ਼ਵਾਸ ਕਰਾਂਗੇ? ਵਰਕਰਾਂ ਦੇ ਉੱਤੇ ਕੀ ਬੀਤੇਗੀ? ਵਰਕਰਸ ਕੀ ਸੋਚਣਗੇ ਤੁਹਾਡੇ? ਮੈਂ ਇਹ ਵੀ ਸੁਣਿਆ ਕਿ ਤੁਸੀਂ ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਆਪਣੇ ਹਲਕੇ ਦੇ ਵਿੱਚ ਮੀਟਿੰਗ ਵੀ ਕੀਤੀ, ਜਿੱਥੇ ਤੁਸੀਂ ਆਪਣੇ ਵਰਕਰਾਂ ਨੂੰ ਇਹ ਵੀ ਪੁੱਛਿਆ ਕਿ ਦੱਸੋ ਮੈਨੂੰ ਕੀ ਕਰਨਾ ਚਾਹੀਦਾ, ਮੈਨੂੰ ਐਮਪੀ ਇਲੈਕਸ਼ਨ ਲੜਨ ਵਾਸਤੇ ਕਿਆ ਪਾਰਟੀ ਹੋਰ ਜੁਆਇਨ ਕਰ ਲੈਣੀ ਚਾਹੀਦੀ ਹੈ? ਪਰ ਤੁਹਾਨੂੰ ਤੁਹਾਡੇ ਵਰਕਰਾਂ ਨੇ ਤੁਹਾਡੇ ਨਾਲ ਸਹਿਮਤੀ ਨਹੀਂ ਸੀ ਦਿੱਤੀ, ਜਿੱਥੇ ਤੁਸੀਂ ਅਗਲੇ ਦਿਨ ਜਿਨ੍ਹਾਂ ਵਰਕਰਾਂ ਨੇ ਤੁਹਾਨੂੰ ਸਹਿਮਤੀ ਨਹੀਂ ਸੀ ਦਿੱਤੀ, ਤੁਸੀਂ ਉਹਨਾਂ ਨੂੰ ਵੀ ਨਿਰਾਸ਼ ਕਰਕੇ ਦੂਸਰੀ ਪਾਰਟੀ ਦੇ ਵਿੱਚ ਜਾ ਕੇ ਸ਼ਾਮਿਲ ਹੋ ਗਏ। ਮੈਂ ਹੈਰਾਨ ਹੋ ਰਹੀ ਹਾਂ ਕਿ ਜਿਸ ਇਨਸਾਨ ਨੇ ਜਿਸ ਪਾਰਟੀ ਦੇ ਨਾਲ ਇੰਨੀ ਵੱਡੀ ਦਗਾ ਕੀਤੀ ਹੋਵੇ, ਉਹ ਅਗਲੀ ਪਾਰਟੀ ਦੇ ਵਿੱਚ ਜਾ ਕੇ ਕੀ ਉੱਥੇ ਆਪਣੀ ਇਮਾਨਦਾਰੀ ਦਾ ਫਰਜ਼ ਨਿਭਾਉਣਗੇ? ਕੀ ਸੋਚ ਕੇ ਆਮ ਆਦਮੀ ਪਾਰਟੀ ਇਹਨਾਂ ਨੂੰ ਜ਼ਿੰਮੇਵਾਰੀ ਦੇਗੀ ਕਿ ਜਿਨ੍ਹਾਂ ਨੇ ਪਹਿਲੇ ਹੀ ਇੰਨੇ ਰੁਤਬੇ, ਇੰਨੇ ਅਹੁਦੇ ਔਰ MLA ਦੋ ਵਾਰ ਬਣਨ ਤੋਂ ਬਾਅਦ ਵੀ ਅੱਜ ਇਸ ਪਾਰਟੀ ਨਾਲ ਦਗਾ ਕਰ ਸਕਦੇ ਨੇ, ਤੇ ਦੱਸੋ ਆਮ ਆਦਮੀ ਪਾਰਟੀ ਦੇ ਕਿੰਨੇ ਸਕੇ ਹੋਣਗੇ? ਅਸੀਂ ਇਹ ਵੀ ਸੁਣਿਆ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਇਹ ਕਿਹਾ ਕਿ ਮੈਨੂੰ ਇਹਨਾਂ ਨੇ ਆਸ਼ਵਾਸਨ ਦਿਲਾਇਆ ਕਿ ਕਰਜ਼ਾ ਜਲਦ ਖਤਮ ਕੀਤਾ ਜਾਏਗਾ। ਕਿਆ 74,000 ਦਾ ਕਰਜ਼ਾ 2 ਦਿਨਾਂ ਦੇ ਵਿੱਚ ਹੀ ਖਤਮ ਹੋ ਜਾਏਗਾ? ਤੁਹਾਨੂੰ ਕੀ ਲੱਗਦਾ ਹੈ ਕਿ ਐਸੀ ਕਿਹੜੀ ਜਾਦੂ ਦੀ ਛੜੀ ਚੱਲੇਗੀ ਕਿ ਤੁਹਾਡੀ ਪਾਰਟੀ ਜੁਆਇਨ ਕਰਨ ਦੇ ਨਾਲ ਫਟਾਫਟ ਪੰਜਾਬ ਸਰਕਾਰ ਜਿਹੜੀ ਹੈ ਕਰਜ਼ਾ ਮੁਕਤ ਪੰਜਾਬ ਕਰ ਦੇਗੀ? ਔਰ ਰਾਜਕੁਮਾਰ ਚੱਬੇਵਾਲ ਜੀ, ਤੁਹਾਡੇ ਤੋਂ ਇਹ ਉਮੀਦ ਤੇ ਬਿਲਕੁਲ ਵੀ ਨਹੀਂ ਸੀ ਕਿ ਤੁਸੀਂ ਇੱਦਾਂ ਦੀ ਹਰਕਤ ਕਰ ਸਕਦੇ ਹੋ। ਜਿਹੜਾ ਲੀਡਰ ਆਪਣੇ ਵਰਕਰਾਂ ਦੇ ਨਾਲ ਸਹਿਮਤੀ ਦੇ ਨਾਲ ਖੜਾ ਨਾ ਹੋ ਸਕੇ, ਉਹ ਸਿਰਫ ਔਰ ਸਿਰਫ ਆਪਣੀ ਕੁਰਸੀ ਦੇ ਲਾਲਚ ਦੇ ਵਿੱਚ ਦੂਸਰੀ ਪਾਰਟੀਆਂ ਵਿੱਚ ਸ਼ਾਮਲ ਹੋ ਜਾਣ, ਤਾਂ ਸੋਚੋ ਦੂਸਰੀ ਪਾਰਟੀ 'ਚ ਵੀ ਜਾ ਕੇ ਕਿਹੜੇ ਵਰਕਰ ਦੇ ਨਾਲ ਖੜੇ ਹੋਣਗੇ? ਜਿਹੜਾ ਲੀਡਰ ਆਪਣੇ ਹਰ ਵਰਕਰ ਦੀ ਬਾਂਹ ਤੱਕ ਨਹੀਂ ਫੜ ਸਕਿਆ, ਜਿਹੜਾ ਲੀਡਰ ਆਪਣੇ ਹਲਕੇ ਦੇ ਵਿੱਚ ਰਹਿ ਕੇ ਵੀ ਵਰਕਰਾਂ ਦੀ ਸਹਿਮਤੀ ਨਾ ਹੋਣ ਦੇ ਬਾਵਜੂਦ ਵੀ ਉਹ ਡਿਸੀਜਨ ਲੈ ਜੇ, ਉਹ ਲੀਡਰ ਕਾਹਦਾ ਹੋਇਆ?
ਸੋ ਮੈਂ ਇਹ ਕਹਿਣਾ ਚਾਹਾਂਗੀ, ਤੁਹਾਨੂੰ ਨਵੀਂ ਪਾਰਟੀ 'ਚ ਜਾਣ ਦੀ ਮੁਬਾਰਕਬਾਦ, ਬਟ ਤੁਸੀਂ ਤਾਂ ਡਿਸੀਜਨ ਲੈ ਲਿਆ, ਹੁਣ ਜਨਤਾ ਤੁਹਾਨੂੰ ਇਸ ਚੀਜ਼ ਦਾ ਜਵਾਬ ਦੇਗੀ। ਜੇ ਤੁਸੀਂ ਟਿਕਟ ਦੀ ਮਨਸ਼ਾ ਦੇ ਨਾਲ ਇਸ ਪਾਰਟੀ ਨੂੰ ਜੁਆਇਨ ਕੀਤਾ ਤੇ ਪਤਾ ਲੱਗਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਡੀ ਅਸਲੀ ਮਨਸ਼ਾ ਕੀ ਸੀ, ਤੁਹਾਡੀ ਅਸਲੀ ਸੋਚ ਕੀ ਸੀ। ਔਰ ਜਿੱਥੇ ਤੁਹਾਡੀਆਂ ਪੋਸਟਾਂ ਇੰਨਾ ਕੁਝ ਜ਼ਾਹਿਰ ਕਰਦੀਆਂ, ਤੁਸੀਂ ਹੁਣ ਕੀ ਕਹਿ ਕੇ ਆਪਣੇ ਹਲਕੇ ਦੇ ਲੋਕਾਂ ਦਾ ਵਿਸ਼ਵਾਸ ਜਿੱਤੋਗੇ? ਤੁਹਾਡਾ ਇੱਕ ਪੋਸਟ ਪੜ੍ਹ ਕੇ ਸੁਣਾਉਣਾ ਚਾਹਾਂਗੀ, ਜਿੱਥੇ ਲੋਕਾਂ ਨੂੰ ਇਹ ਸਮਝ ਲੱਗ ਸਕੇ ਕਿ ਐਸੇ ਲੀਡਰ ਪੜ੍ਹੇ ਲਿਖੇ ਹੋ ਕੇ ਵੀ ਇਦਾਂ ਦੇ ਡਿਸੀਜਨ ਜਦੋਂ ਲੈਣਗੇ ਤੇ ਲੋਕਾਂ ਦਾ ਕੀ ਭਲਾ ਕਰਨਗੇ। ਤੁਹਾਡੇ ਲਿਖੇ ਹੋਏ ਨੇ, "इन रहबरों की रहबरी में यूं ही मैं चलता गया, मंजिलें जो ख्वाब थी सच में सर करता गया। ਪੰਜਾਬ ਵਿਧਾਨ ਸਭਾ ਵਿੱਚ ਮੈਨੂੰ ਮੇਰੇ ਪੰਜਾਬੀਆਂ ਨੇ ਆਵਾਜ਼ ਬਣਨ ਦਾ ਮੌਕਾ ਦੇਣ ਲਈ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਡਿਪਟੀ ਲੀਡਰ ਦੀ ਅਹਿਮ ਜ਼ਿੰਮੇਵਾਰੀ ਨਿਵਾਜ ਜਾਣ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਅਤੇ congress ਹਾਈ ਕਮਾਂਡ ਦਾ ਵੀ। ਮੈਂ ਇਹ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ। ਇਹ ਤੁਹਾਡੇ ਜਿਹੜੇ ਵਰਡਸ ਤੁਸੀਂ ਆਪਣੇ ਫੇਸਬੁੱਕ ਤੇ ਪੋਸਟ ਕੀਤੇ ਸੀ, ਇਸ ਦਾ ਤੁਸੀਂ ਕੀ ਜਵਾਬ ਦਿਓਗੇ ਹੁਣ ਲੋਕਾਂ ਨੂੰ? ਬੜੀ ਹੈਰਾਨਗੀ ਦੀ ਗੱਲ ਹੈ, ਤੁਹਾਡੀਆਂ ਸਿਰ ਤੇ ਚੱਕੀਆਂ ਪੰਡਾਂ ਵੀ ਅੱਜ ਲੋਕੀ ਦੇਖਦੇ ਹੋਣਗੇ ਕਿ ਇਹ ਪੰਡਾਂ ਦੇ ਵਿੱਚ ਕਿਆ ਭਗਵੰਤ ਮਾਨ ਜੀ ਦੇ ਕਰਜ਼ੇ ਦਾ ਬੋਝ ਚੱਕਿਆ ਸੀ ਤੁਸੀਂ, ਜਾਂ ਆਪਣੇ ਪੰਜਾਬ ਦੇ ਲੋਕ ਜਿਹੜੇ ਇਸ ਕਰਜ਼ੇ ਦੇ ਥੱਲੇ ਦੱਬੇ ਪਏ ਸੀ, ਤੁਸੀਂ ਉਹਨਾਂ ਦਾ ਬੋਝ ਚੱਕ ਕੇ ਵਿਧਾਨ ਸਭਾ 'ਚ ਖੜੇ ਸੀ? ਇਹ ਕੀ ਸੋਚ ਕੇ ਤੁਸੀਂ ਵਿਧਾਨ ਸਭਾ ਦੇ ਵਿੱਚ ਇਹ ਪੇਸ਼ ਕੀਤਾ? ਕੀ ਕਹਿਣਗੇ, ਕੀ ਤੁਹਾਡੇ ਤੋਂ ਉਮੀਦਾਂ ਕਰਨਗੇ ਲੋਕ ਜਿਨ੍ਹਾਂ ਨਾਲ ਅੱਜ ਤੁਸੀਂ ਪੱਲੜਾ ਫੜ ਲਿਆ? ਸੋ ਕਾਮਨਾ ਕਰਦੀ ਹਾਂ ਕਿ ਤੁਹਾਡੇ ਇਸ ਡਿਸੀਜਨ ਦੇ ਉੱਤੇ ਲੋਕ ਤੁਹਾਨੂੰ ਬਹੁਤ ਹੀ ਜਲਦ ਮੂੰਹ ਤੋੜ ਇਸ ਦਾ ਜਵਾਬ ਦੇਣਗੇ। ਔਰ ਤੁਹਾਡੇ ਹਲਕੇ ਦੇ ਵਰਕਰਸ ਅੱਜ ਵੀ ਪਾਰਟੀ ਦੇ ਸਿਰ ਤੇ ਹੀ ਤੁਹਾਡੇ ਨਾਲ ਚੱਲ ਰਹੇ ਸੀਗੇ। ਔਰ ਅੱਜ ਵੀ ਤੁਸੀਂ ਵੀ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦਾ ਗਰਾਊਂਡ ਤੇ ਕਿੰਨਾ ਕੈਡਰ ਹੈ। ਤੁਸੀਂ ਬਿਨਾਂ ਕੈਡਰ ਤੋਂ ਕੰਮ ਕਰਕੇ, ਅਸੀਂ ਵੀ ਦੇਖਣਾ ਚਾਹਾਂਗੇ ਕਿ ਜਦੋਂ congress ਪਾਰਟੀ ਦੇ ਚੋਣ ਨਿਸ਼ਾਨ ਤੋਂ ਬਿਨਾਂ ਤੁਸੀਂ ਆਪਣੇ ਹਲਕੇ ਦੇ ਵਿੱਚ ਲੜਾਈ ਲੜੋਗੇ ਤਾਂ ਲੋਕ ਤੁਹਾਨੂੰ ਕਿੰਨੀ ਸਹਿਮਤੀ ਦੇਣਗੇ।